waheguru Ji ਕਾ ਖਾਲਸਾ, waheguru Ji ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਸਾਖੀ ਦਸਵੀਂ, ਭਾਈ ਦੇ ਕੋਟ ਅੰਮ੍ਰਿਤ ਪ੍ਰਚਾਰ। ਜਦੋਂ ਸਤਿਗੁਰੂ ਜੀ ਲੱਖੀ ਜੰਗਲ ਵਿੱਚ ਸਨ, ਤਦੋਂ ਸਾਰਾ ਮਾਲਵਾ ਸ਼ਾਹੀ ਫੌਜਾਂ ਤੋਂ ਖਾਲੀ ਹੋ ਗਿਆ। ਕਿਸੇ ਪਾਸਿਓਂ ਵੀ ਕਨਸੋ ਨਾ ਆਈ ਕਿ ਸ਼ਾਹੀ ਫੌਜ ਦੇ ਆਉਣ ਦਾ ਖਤਰਾ ਹੈ। ਚਾਰੇ ਪਾਸੇ ਅਮਨ ਹੋ ਗਿਆ। ਦੂਰ ਦੂਰ ਤੱਕ ਖਬਰਾਂ ਪੁੱਜ ਗਈਆਂ ਕਿ ਸਤਿਗੁਰੂ ਜੀ ਮਾਲਵੇ ਵਿੱਚ ਵਿਚਰ ਰਹੇ ਹਨ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਮਾਲਵੇ ਵਿੱਚ ਚਲੇ ਜਾਣ। ਲੱਖੀ ਜੰਗਲ ਨੂੰ ਨਿਹਾਲ ਕਰਕੇ ਸਤਿਗੁਰੂ ਇਲਾਕੇ ਵਿੱਚ ਧਰਮ ਪ੍ਰਚਾਰ ਕਰਨ ਲੱਗੇ। ਧਰਮ ਪ੍ਰਚਾਰ ਵੱਲ ਬਹੁਤਾ ਧਿਆਨ ਦੇਣ ਦਾ ਭਾਵ ਇਹ ਸੀ ਕਿ ਸਿੰਘਾਂ ਦੀ ਗਿਣਤੀ ਜੋ ਘਟ ਗਈ ਹੈ, ਉਹ ਦੂਸਰੇ ਲੋਕਾਂ ਦੇ ਮਨਾਂ ਉੱਤੇ ਅਸਰ ਨਾ ਪਾਵੇ ਕਿ ਸਤਿਗੁਰੂ ਨਾਨਕ ਦੇਵ ਜੀ ਦੀ ਸਿੱਖੀ ਘਟ ਰਹੀ ਹੈ, ਸਿੱਖੀ ਧਰਮ ਦੇ ਦੁਸ਼ਮਣ ਹਿੰਦੂ ਤੇ ਮੁਸਲਮਾਨ ਹੁਸ਼ਿਆਰ ਨਾ ਹੋ ਜਾਣ। ਲੱਖੀ ਜੰਗਲ ਦੇ ਨੇੜੇ ਪਿੰਡਾਂ ਵਿੱਚ ਪ੍ਰਚਾਰ ਕਰਨ ਪਿੱਛੋਂ ਸਤਿਗੁਰੂ ਜੀ ਦੂਰ ਦੇ ਪਿੰਡਾਂ ਵੱਲ ਵਧੇ। ਹੁਣ ਆਪ ਦਾ ਪ੍ਰਤਾਪ ਬਹੁਤ ਸੀ। ਘੋੜੇ, ਸੇਵਕ, ਬੈਲ ਗੱਡੀਆਂ, ਤੰਬੂ ਤੇ ਲੰਗਰ ਦੇ ਬਰਤਨ ਆਦਿਕ ਸਮਾਨ ਇਕੱਠਾ ਹੋ ਗਿਆ ਸੀ। ਸਤਿਗੁਰੂ ਜੀ ਦਾ ਲਿਬਾਸ ਵੀ ਚੰਗਾ ਸੀ। ਕੀਮਤੀ ਚੋਲਾ ਫਿਰ ਪਾਇਆ ਗਿਆ ਸੀ। ਸਾਹਿਬ ਚਲਦੇ ਚਲਦੇ ਭਾਈ ਦੇ ਕੋਟ ਪੁੱਜੇ। ਭਾਈ ਦਾ ਕੋਟ ਭਾਈ ਭਗਤੂ ਦਾ ਨਗਰ ਸੀ, ਜਿਸ ਦਾ ਬਿਆਨ ਪਿੱਛੇ ਕੀਤਾ ਗਿਆ ਹੈ। ਉੱਥੋਂ ਦੇ ਵਸਨੀਕਾਂ ਨੇ ਬਹੁਤ ਸੇਵਾ ਕੀਤੀ। ਉਸ ਸੇਵਾ ਭਾਵ ਨੂੰ ਵੇਖ ਕੇ ਉੱਥੋਂ ਦੇ ਸ਼ਾਹੂਕਾਰਾਂ ਦੇ ਚਿੱਤ ਵਿੱਚ ਆਇਆ ਕਿ ਉਹ ਸਤਿਗੁਰੂ ਜੀ ਦਾ ਭੰਡਾਰਾ ਕਰਨ। ਉਹਨਾਂ ਦਾ ਮੁਖੀਆ ਸਤਿਗੁਰੂ ਜੀ ਦੇ ਪਾਸ ਆਇਆ ਤੇ ਆ ਕੇ ਕਹਿਣ ਲੱਗਾ, ਮਹਾਰਾਜ, ਅਸਾਂ ਬੰਦਿਆਂ ਦੀ ਇੱਛਾ ਹੈ ਕਿ ਆਪ ਨੂੰ ਸੰਗਤ ਸਮੇਤ ਪ੍ਰਸ਼ਾਦ ਛਕਾਇਆ ਜਾਵੇ, ਸੋ ਹੁਕਮ ਕਰੋ ਤਾਂ ਪ੍ਰਸ਼ਾਦ ਤਿਆਰ ਕਰੀਏ। ਸਤਿਗੁਰੂ ਜੀ ਨੇ ਉੱਤਰ ਦਿੱਤਾ, ਪ੍ਰਸ਼ਾਦ ਛਕਣ ਵਿੱਚ ਕੋਈ ਢਿੱਲ ਨਹੀਂ, ਪਰ ਜੇਕਰ ਤੁਸੀਂ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਸਿੰਘ ਸਜ ਜਾਓ ਤਾਂ ਅਸੀਂ ਚਾਹੁੰਦੇ ਹਾਂ ਅੰਮ੍ਰਿਤ ਛਕੋ। ਅੰਮ੍ਰਿਤ ਛਕਣ ਦੇ ਨਾਲ ਤੁਸਾਂ ਦਾ ਤਨ, ਮਨ ਤੇ ਘਰ ਪਵਿੱਤਰ ਹੋ ਜਾਵੇਗਾ। ਸਤਿਗੁਰੂ ਨਾਨਕ ਦੇਵ ਜੀ ਆਪ ਤੇ ਕਿਰਪਾ ਕਰਨਗੇ, ਸਾਰੀਆਂ ਮਨੋਕਾਮਨਾ ਪੂਰਨ ਹੋਣਗੀਆਂ। ਸੁਲਤਾਨੀਆਂ ਦੇ ਘਰਾਂ ਤੋਂ ਅਸੀਂ ਪ੍ਰਸ਼ਾਦ ਨਹੀਂ ਛਕਣਾ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਸ਼ਾਹੂਕਾਰ ਮੁਖੀਆ ਸੋਚੀਂ ਪੈ ਗਿਆ। ਉਸਨੇ ਕਿਹਾ, ਮਹਾਰਾਜ, ਮੈਂ ਘਰੋਂ ਹੋ ਆਵਾਂ, ਘਰਦਿਆਂ ਤੇ ਨਾਲ ਦੇ ਸ਼ਾਹੂਕਾਰਾਂ ਨੂੰ ਪੁੱਛ ਆਵਾਂ ਕਿ ਕੀ ਉਹ ਅੰਮ੍ਰਿਤ ਛਕਣ ਨੂੰ ਤਿਆਰ ਹਨ। ਮੈਂ ਇਕੱਲਾ ਇੱਥੇ ਹਾਂ ਕਰ ਜਾਵਾਂ ਤੇ ਉਹ ਨਾ ਮੰਨਣ, ਫਿਰ ਮੈਨੂੰ ਝੂਠਾ ਹੋਣਾ ਪਵੇ। ਹੇ ਦਾਤਾ, ਅਸਾਂ ਤੇ ਦਇਆ ਰੱਖਣੀ, ਮੈਂ ਕੋਈ ਕੂੜ ਨਹੀਂ ਕਹਿ ਰਿਹਾ। ਸਾਹਿਬ ਉਸ ਦੀ ਅਕਲ ਤੇ ਪ੍ਰਸੰਨ ਹੋਏ ਤੇ ਉਹਨਾਂ ਬਚਨ ਕੀਤਾ, ਠੀਕ ਹੈ, ਜਿਹੜਾ ਕਾਰਜ ਸੋਚ ਵਿਚਾਰ ਕੇ ਕੀਤਾ ਜਾਵੇ ਉਹ ਹੀ ਚੰਗਾ ਹੁੰਦਾ ਹੈ। ਆਪ ਘਰ ਜਾਈਏ, ਘਰ ਦੇ ਸਾਰੇ ਪਰਿਵਾਰ ਅੱਗੇ ਇਹ ਸਵਾਲ ਰੱਖ ਕੇ ਹੱਲ ਕਰ ਲਵੋ, ਫਿਰ ਆ ਜਾਣਾ। ਅਸੀਂ ਤੁਸਾਂ ਲੋਕਾਂ ਤੇ ਪ੍ਰਸੰਨ ਹਾਂ, ਕੋਈ ਵਿਚਾਰ ਨਾ ਕਰਨਾ।
ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਸ਼ਾਹੂਕਾਰ ਮੁਖੀਆ ਆਪਣੇ ਘਰ ਨੂੰ ਚਲਿਆ ਗਿਆ। ਘਰ ਪੁੱਜ ਕੇ ਉਸਨੇ ਸਾਰਾ ਪਰਿਵਾਰ ਇਕੱਠਾ ਕੀਤਾ। ਸਾਰੇ ਪੱਗ ਬੰਨ੍ਹ ਬਿਠਾ ਕੇ ਆਖਿਆ, ਸਤਿਗੁਰੂ ਜੀ ਪ੍ਰਸ਼ਾਦ ਛਕਣ ਨੂੰ ਤਾਂ ਤਿਆਰ ਹਨ, ਪਰ ਉਹ ਇਹ ਆਖਦੇ ਹਨ ਕਿ ਸਾਰੇ ਘਰ ਦੇ ਜੀ ਪਹਿਲਾਂ ਸਿੱਖੀ ਨੂੰ ਧਾਰਨ ਕਰੋ, ਅੰਮ੍ਰਿਤ ਛਕੋ, ਫਿਰ ਤੁਸਾਂ ਦੇ ਪ੍ਰਸ਼ਾਦ ਛਕਾਂਗੇ, ਕਿਉਂਕਿ ਤੁਸੀਂ ਸੁਲਤਾਨੀਏ ਹੋ, ਕਬਰ ਮੜ੍ਹੀ ਦੇ ਪੁਜਾਰੀ ਹੋ, ਤੁਸਾਂ ਦੇ ਹੱਥੋਂ ਪ੍ਰਸ਼ਾਦ ਨਹੀਂ ਛਕ ਸਕਦੇ। ਮੁਖੀਏ ਦੀਆਂ ਇਹ ਗੱਲਾਂ ਸੁਣ ਕੇ ਮਰਦ ਤਾਂ ਮੰਨ ਗਏ, ਪਰ ਇਸਤਰੀਆਂ ਪੰਜ ਪੱਥਰ ਚੁੱਕ ਕੇ ਪਈਆਂ। ਉਹਨਾਂ ਨੇ ਰੌਲਾ ਪਾ ਦਿੱਤਾ ਕਿ ਕਦੀ ਪੀਰ ਦੀ ਮੰਨਤ ਨਹੀਂ ਛੱਡਣੀ, ਜੇ ਸਿੱਖੀ ਨੂੰ ਧਾਰਨ ਕਰ ਲਿਆ ਤਾਂ ਪੀਰ ਸਭ ਕੁਝ ਨਸ਼ਟ ਕਰ ਦੇਵੇਗਾ, ਪੀਰ ਜੀ ਨੇ ਅਨੇਕਾਂ ਨੂੰ ਇਸ ਤਰ੍ਹਾਂ ਨਸ਼ਟ ਕੀਤਾ ਹੈ ਆਦਿਕ। ਇਸ ਤਰ੍ਹਾਂ ਸਾਰਾ ਦਿਨ ਚਰਚਾ ਹੁੰਦੀ ਰਹੀ। ਆਖਿਰ ਮਾਈਆਂ ਨੂੰ ਹਥਿਆਰ ਸੁੱਟਣੇ ਪਏ। ਮੁਖੀਆ ਆਪਣੇ ਭਰਾਵਾਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਦੀ ਸ਼ਰਨ ਆਇਆ। ਸਭ ਨੇ ਫੈਸਲਾ ਸੁਣਾ ਦਿੱਤਾ ਕਿ ਉਹ ਅੰਮ੍ਰਿਤ ਛਕਣ ਨੂੰ ਤਿਆਰ ਹਨ। ਉਸੇ ਵੇਲੇ ਭਾਈ ਗੁਰਬਖਸ਼ ਸਿੰਘ ਤੇ ਭਾਈ ਮਾਨ ਸਿੰਘ ਜੀ ਨੇ ਹੋਰਾਂ ਸਿੰਘਾਂ ਨੂੰ ਸਾਥ ਲੈ ਕੇ ਅੰਮ੍ਰਿਤ ਤਿਆਰ ਕੀਤਾ ਤੇ ਸ਼ਾਹੂਕਾਰਾਂ ਨੂੰ ਛਕਾਇਆ। ਉਹਨਾਂ ਦੇ ਮੁਖੀਆਂ ਦੇ ਨਾਮ ਰੰਗੀ ਘੁੰਮੀ ਸਨ। ਉਹਨਾਂ ਦੇ ਮੁੜ ਨਾਮ ਇਹੋ ਹੀ ਰਹੇ, ਰੰਗੀ ਸਿੰਘ ਤੇ ਘੁੰਮੀ ਸਿੰਘ। ਬਾਕੀ ਦੇ ਪਰਿਵਾਰ ਦੇ ਨਾਮ ਬਦਲ ਦਿੱਤੇ। ਇੱਕ ਪਾਸੇ ਅੰਮ੍ਰਿਤ ਤਿਆਰ ਹੁੰਦਾ ਰਿਹਾ ਤੇ ਦੂਸਰੇ ਪਾਸੇ ਗੁਰੂ ਕਾ ਲੰਗਰ। ਉਸ ਦਿਨ ਦੇ ਗੁਰੂ ਕੇ ਲੰਗਰ ਦਾ ਖਰਚ ਉਹਨਾਂ ਸ਼ਾਹੂਕਾਰਾਂ ਦਾ ਸੀ। ਸਤਿਗੁਰੂ ਜੀ ਨੇ ਪ੍ਰਸ਼ਾਦ ਛਕਿਆ ਤੇ ਉਹਨਾਂ ਨੂੰ ਨਿਹਾਲ ਕੀਤਾ। ਇਹਨਾਂ ਸ਼ਾਹੂਕਾਰਾਂ ਨੇ ਸਿੱਖੀ ਪ੍ਰਚਾਰ ਵਿੱਚ ਬਹੁਤ ਸਹਾਇਤਾ ਕੀਤੀ। waheguru Ji, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, waheguru Ji ਕੀ ਫਤਿਹ।